ਤੁਸੀਂ ਦੇਖ ਰਹੇ ਹੋ ਅੰਬੇਡਕਰ ਮਿਸ਼ਨ ਨਿਊਜ਼ ਚੈਨਲ ਹਿੰਮਤ ਸੱਚ ਦਿਖਾਉਣ ਦੀ ਰਾਜਪੁਰਾ ਦਾ ਰੇਲਵੇ ਟ੍ਰੈਕ ਵੀ ਕਿਸਾਨਾਂ ਵੱਲੋਂ ਜਾਮ ਕੀਤਾ ਗਿਆ ਕਿਸਾਨਾਂ ਤੇ ਅਥਰੂ ਗੈਸ ਦੇ ਹਮਲੇ ਨੂੰ ਲੈ ਕੇ ਕਿਸਾਨਾਂ ਨੇ ਐਲਾਨ ਕੀਤਾ ਸੀ ਅੱਜ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਕਿਸਾਨ ਮੋਰਚੇ ਵੱਲੋਂ ਰੇਲਵੇ ਟ੍ਰੈਕ ਜਾਮ ਕੀਤਾ ਗਿਆ ਉੱਥੇ ਹੀ ਰਾਜਪੁਰਾ ਦਾ ਰੇਲਵੇ ਟ੍ਰੈਕ ਵੀ ਜਾਮ ਕਰ ਦਿੱਤਾ ਗਿਆ ਧਰਨੇ ਦੌਰਾਨ ਕਿਸਾਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਸਰਕਾਰ ਕਿਸਾਨਾਂ ਨੂੰ ਤੰਗ ਪ੍ਰੇਸ਼ਾਨ ਕਰ ਰਹੀ ਹੈ ਉਨਾਤੇ ਅਥਰੂ ਗੈਸ ਦੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਹਨ ਅਤੇ ਕਈ ਕਿਸਾਨ ਜ਼ਖਮੀ ਹੋ ਚੁੱਕੇ ਹਨ ਉਹ ਇਸ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਨਗੇ ਜਿਸ ਕਾਰਨ ਕਿਸਾਨ ਅੱਜ ਪੂਰੇ ਪੰਜਾਬ ਵਿੱਚ ਰੇਲ ਪਟੜੀਆ ਜਾਮ ਕਰ ਦਿੱਤੀ ਗਈ ਆ ਕਿਸਾਨਾ ਵੱਲੋਂ ਅਜਿਹਾ ਕੀਤਾ ਗਿਆ ਅਤੇ ਰਾਜਪੁਰਾ ਦਾ ਰੇਲਵੇ ਟ੍ਰੈਕ ਵੀ ਜਾਮ ਕਰ ਦਿੱਤਾ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਸੀ ਜਿਸ ਕਾਰਨ ਦਿਨ ਦਿਹਾੜੇ ਕਈ ਕਿਸਾਨ ਜ਼ਖਮੀ ਹੋ ਗਏ ਜਦੋਂ ਹਰਿਆਣਾ ਪੁਲਿਸ ਨੇ ਅਥਰੂ ਗੈਸ ਦੀ ਵਰਤੋਂ ਕੀਤੀ ਜੇਕਰ ਸਰਕਾਰ ਨੂੰ ਲੱਗਦਾ ਹੈ ਕਿ ਅਸੀਂ ਡਰਜਾ ਮੰਗੇ ਅਸੀਂ ਡਰਨ ਵਾਲੇ ਨਹੀਂ ਅਸੀਂ ਦਿੱਲੀ ਜਾ ਕੇ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਵਾਂਗੇ ਆਓ ਦੇਖਦੇ ਹਾਂ ਅੰਬੇਡਕਰ ਮਿਸ਼ਨ نیوز ਚੈਨਲ ਦੇ ਲਈ ਪਵਾਨੀਗੜ ਤੋਂ ਮਨਦੀਪ ਕੌਰ ਮਾਜੀ ਦੀ ਖਾਸ ਰਿਪੋਰਟ ਮੈਂ ਕਲਵੰਦਰ ਸਿੰਘ ਭਾਰਤੀ ਕਿਸਾਨ ਨੂੰ ਦੇਖਤਾ ਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਮਲੇ ਕੋਲਾ ਤੇ ਸਰ ਅੱਜ ਰੇਲ ਦੇ ਕੰਨੇ ਪੁੱਜਿਆ ਖਾਲਸਾ ਦਾ ਕਿੰਨੇ ਵਜੇ ਤੱਕ ਬੈਠਣਾ ਕਾਰਨ ਕਾਰਨ ਜਿਹੜੇ ਸਾਡੇ ਸਾਥੀ ਕੁਝ ਖੇਤੀ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਨੂੰ ਕੁੰਜ ਕਰੀਤੀ ਉਹਨਾਂ ਨੂੰ ਹਰਿਆਣੇ ਦੀ ਖੱਟਰ ਸਰਕਾਰ ਨੇ ਸੈਂਟਰ ਦੀ ਮੋਦੀ ਸਰਕਾਰ ਦੀ ਸਹਜ ਉੱਤੇ ਹਰਿਆਣੇ ਦੇ ਬਾਰਡਰ ਤੇ ਘੇਰ ਕੇ ਉਹਨਾਂ ਦੇ ਲਾਠੀ ਜਾਬਜ ਕਰਿਆ ਉਹਨਾਂ ਦੇ ਲੱਤਾਂ ਵਾਹਾਂ ਤੋੜਿਆ ਗੋਲੀਆਂ ਚਲਾਈਆਂ ਨਾ ਇਹ ਬਰਾ ਪੂਰਾ ਵਿਰੋਧ ਕਰਦੇ ਹੋਏ ਅੱਜ ਅਸੀਂ ਇੱਥੇ ਟੈਗ ਤੇ ਆਏ ਹਾਂਗੇ ਜਿਹੜਾ ਸਮਾਂ ਦਾ ਸਾਡਾ ਉਹ 12 ਵਜੇ ਤੋਂ 3 ਵਜੇ ਤੱਕ ਆਗਾ ਜਿਸ ਦਾ ਸਿੱਖਤ ਕਿਸਾਨ ਮੋਰਚਾ ਜਿਹੜਾ ਹੈ ਸ਼ੰਭੂ ਬਾਰਡਰ ਦੇ ਉੱਪਰ ਬੈਠਿਆ ਹੈ ਹਰਿਆਣੇ ਦੀ ਖੱਟਰ ਸਰਕਾਰ ਨੇ ਭਰਮਸਾਲ ਦੇ ਜਿਹੜਾ ਸਨੋਪਤ ਮੋਰਚਾ ਦਾ ਉਹ ਅੱਜ ਬੈਠਾਗਾ ਆਪਣੇ ਟੂਲਪਲਾਜਾਂ ਤੇ ਟੂਲਪਲਾਜਾਂ ਤੇ ਬੈਠਾ ਆ ਜਹਰੀ ਲਾ ਜਿਹੜਾ ਉਹ ਮੋਰਚਾਗਾ ਉਹ ਸਾਡੇ ਪੰਜਾਬ ਦੇ ਦੋ ਜਥੇਬੰਦੀਆਂ ਨੇ ਇਹ ਰਾਜਨੀਤਿਕ ਜਥੇਬੰਦੀ ਆ ਗਈ ਡੱਲੇਵਾਲ ਦੀ ਇੱਕ ਸਾਰਸਥੇਤ ਮਜ਼ਦੂਰ ਜਥੇ ਹੁੰਦੀ ਆਗੀ ਅੰਬਰਸਰਦੀ ਉਹ ਜਥੇਬੰਦੀਆਂ ਦੋ ਆਪਦੇ ਹੱਕਾਂ ਲਈ ਦਿੱਲੀ ਵੱਲ ਨੂੰ ਕੁੰਝ ਕਰੀਤੀ ਕਿ ਸਾਡੇ ਠੀਕ ਆ ਜਿਥੇ ਬੰਦੀਆਂ ਅਸੀਂ ਲੱਗ ਲੱਗਾਂ ਮੰਗਾ ਸਾਡੇ ਇੱਕ ਨੇ ਉਹ ਸਾਡੇ ਭਾਈ ਅਦੇ ਹੱਕਾਂ ਖਾਤਰ ਦਿੱਲੀ ਵੱਲ ਉਤਰੇ ਤੇ ਉਥੇ ਜਿੱਥੇ ਇਸੇ ਸਰਕਾਰਾਂ ਨੇ ਲੱਠ ਚਾਰਜ ਕਰਿਆ ਉਹਦਾ ਅਸੀਂ ਵਿਰੋਧ ਕਰਦੇ ਹਾਂ ਜਿਹੜਾ ਆ ਮੋਰਚਾ ਇਹ ਕੱਲੀ ਬੀਕੇ ਨੂੰ ਗ੍ਰਾਹਾਂ ਜਿਥੇ ਬੰਦੀਆਂ ਜਗਾ ਇਹਦੇ ਸਾਥ ਦੇ ਵਿੱਚ ਦੋ ਚਾਰ ਜਥੇਬੰਦ ਜਰੂਰ ਆਈਆਂ ਨੇ ਬਾਕੀ ਜਿਹੜਾ ਸਨੋਖਤ ਮੋਰਚੇ ਦੀ ਜਥੇਬੰਦੀਆਂ ਨੇ 32 ਜਥੇਬੰਦੀਆਂ ਅੱਜ ਟੂਲ ਬਲਾਜ ਰੁਕੇ ਹੋਏ ਨੇ ਪੂਰੇ ਪੰਜਾਬ ਦੇ ਵਿੱਚ ਭਾਰਤ ਦੇ ਵਿੱਚ ਨੇ ਇੱਕ ਵਾਰ ਮੰਗਾ ਤੁਹਾਡੀ ਦੱਸ ਦਿਓ ਜੀ ਕਿਹੜੀਆਂ-ਕਿਹੜੀਆਂ ਨੇ ਸਾਡੀਆਂ ਮੰਗਾਂ ਜਿਹੜੀਆਂ ਰਹਿੰਦੀਆਂ ਮੰਗਾਂ ਤੇ ਜਿਹੜਾ ਖੇਤੀ ਕਾਨੂੰਨ ਸਮਝੀ ਅਸਲ ਦੀ ਰਿਪੋਰਟ ਦਿਸਵਾ ਹਿਸਾਬ ਨਾਲ ਉਹ ਮੰਗਾ ਕਰਜ਼ੇ ਦੀ ਮੰਗਾ ਹਕੀਮਪੁਰ ਖੇਵੀ ਦੇ ਵਿੱਚ ਸਾਡੇ ਕਿਸਾਨਾਂ ਦੇ 2020 ਦੇ ਵਿੱਚ ਤੇ 21 ਦੇ ਵਿੱਚ ਜੀਵ ਚੜ੍ਹ ਕੇ ਕਤਲ ਕਰਿਆ ਤੀ ਪੱਤਰਕਾਰ ਭਾਈ ਚਾਹਦਾ ਕਰਿਆ ਤੀ ਉਹਨਾਂ ਨੂੰ ਸਜ਼ਾ ਜਿਹੜੇ ਸਾਡੇ ਕਿਸਾਨਾਂ ਦੇ ਪਰਚੇ ਪਏ ਬੈ ਨੇ ਉਹ ਪਰਚੇ ਰੱਦ ਕਰਾਉਣੇ ਨੇ ਜਿਵੇਂ ਅਸੀਂ ਇੱਕ ਮੰਗ ਸਾਡੀ ਆ ਗਈ ਵੀ ਜੇਕਰ ਸਾਡਾ ਕਿਸਾਨ ਜਾਂ ਮਜ਼ਦੂਰ 60 ਸਾਲ ਦੀ ਉਮਰ ਹੋ ਜਾਂਦੀ ਆ ਉਹਨੂੰ ਪੈਨਸ਼ਨ ਲੱਗਣੀ ਚਾਹੀਦੀ ਆ ਕਿਉਂਕਿ ਉਹ ਵੀ ਦੇਸ਼ ਖਾਤਰ ਕੰਮ ਨਾਲ ਪੈਦਾ ਕਰਦਾਗਾ ਦੇਸ਼ ਖਾਤਰ ਖੱਤਿਆਂ 'ਚ ਮਰਦਾਗਾ ਇਹ ਮੰਗਣ ਸਿਟਾ ਦੇ ਵਿੱਚੋਂ ਬਣਿਆ ਜਿਹਦੇ ਵਿੱਚ ਪੰਜ ਜਥੇਬੰਦੀਆਂ ਪੰਜਾਬ ਦੀਆਂ ਨੇ ਤੇ ਬਾਕੀ ਬਾਹਰ ਦੀਆਂ ਜਥੇਬੰਦੀਆਂ ਨੇ ਇਹ ਆਪਣੀਆਂ ਹੱਕੀ ਮੰਗਾਂ ਨੂੰ ਲੈਣ ਵਾਸਤੇ ਦਿੱਲੀ ਦੀਆਂ ਗਰੂਹਾਂ ਤੇ ਕੂਚ ਕਰਿਆ ਹੋਇਆ ਸੀ ਪਰ ਸੈਂਟਰ ਦੀ ਜਾਬਰ ਸਰਕਾਰ ਨੇ ਉਹਨਾਂ ਦੇ ਨਾਲ ੱੱਕਾ ਕੀਤਾ ੱੱਕਾ ਕਰਕੇ ਉਹਨਾਂ ਦੇ ਉੱਪਰ ਗੋਲੀਆਂ ਫਾਇਰ ਬ੍ਰਿਗੇਡ ਇਹ ਆ ਤਸੱਦਦ ਕੀਤਾ ਹੈ ਅਸੀਂ ਉਹਦਾ ਵਿਰੋਧ ਕਰਦੇ ਹਾਂ ਅੱਜ ਸੈਂਟਰ ਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਵੀ ਉਹ ਭਰਾਵਾਂ ਨੂੰ ਇਕੱਲੇ ਨਾ ਜਾਣਿਓ ਅਸੀਂ ਪੰਜਾਬ ਦੇ ਲੋਕ ਇੱਕ ਮੁਕੈ ਸਾਡੇ ਵਿਚਾਰ ਤਰਕ ਮਤਬੇਦ ਹੋ ਸਕਦੇ ਨੇ ਪਰ ਜੇ ਸਾਡੇ ਪੰਜਾਬ ਦੇ ਲੋਕਾਂ ਨਾਲ ਐਵੇਂ ਧੱਕਾ ਕਰਿਆ ਤਾਂ ਸਰਕਾਰ ਆਪ ਦੇ ਆਪ ਨੂੰ ਸੋਚ ਲੈ ਕਿਉਂਕਿ 2024 ਦੇ ਇਲੈਕਸ਼ਨ ਆ ਰਹੇ ਨੇ ਪਿੰਡਾਂ ਦੇ ਵਿੱਚ ਲੋਕ ਇਸ ਗੱਲ ਦਾ ਨਖੇੜਾ ਕਰਨਗੇ ਕਿਉਂਕਿ ਜਿਹੜੇ ਲੋਕ ਕੋਈ ਅਤਵਾਦੀ ਕੋਈ ਵੱਖਵਾਦੀ ਨਹੀਂ ਆਪਣੇ ਹੱਕੀ ਮੰਗਾਂ ਨੂੰ ਲੈਣ ਵਾਸਤੇ ਜਾ ਰਹੇ ਤੇ ਸਰਕਾਰ ਦਾ ਫਰਜ਼ ਬਣਦਾ ਹੈ ਵੀ ਇਹਨਾਂ ਦੇ ਤਸ਼ੱਦਦ ਕਰਨਾ ਬੰਦ ਕਰੇ ਇਹਨਾਂ ਦੀ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਨੂੰ ਸੁਣ ਕੇ ਇਹਨਾਂ ਦਾ ਹੱਲ ਕਰੇ ਨਾ ਕਿ ਉਹਨਾਂ ਦੇ ਤਸ਼ੱਦਦ ਕਰੇ ਇਹਨਾਂ ਗੱਲਾਂ ਨੂੰ ਲੈ ਕੇ ਅੱਜ ਦਾ ਜਿਹੜਾ ਇਹ ਮੋਰਚਾ ਪੰਜਾਬ ਦੇ ਸੁਨੁਕਤ ਮੋਰਚੇ ਵੱਲੋਂ ਪੰਜਾਬ ਦੇ ਵਿੱਚ ਸੱਤ ਜਗ੍ਹਾ ਤੇ ਰੇਲਵੇ ਟ੍ਰੈਕਾਂ ਦੇ ਉੱਪਰ ਆਪਾਂ ਬੈਠੇ ਹੋਏ ਆ ਤੇ ਹੋਰ ਬਖਵਖ ਜਗ੍ਹਾ ਤੇ ਜਿੱਥੇ ਵੀ ਆਪਣੇ ਟੋਲ ਪਲਾਜੇ ਨੇ ਉਹ ਫਰੀ ਕੀਤੇ ਹੋਏ ਨੇ ਸੁਨੁਕਤ ਮੋਰਚੇ ਪੰਜਾਬ ਨੇ ਸੋ ਇਹਨਾਂ ਮੰਗਾਂ ਨੂੰ ਲੈ ਕੇ ਅੱਜ ਬੀਕੇ ਜੁ ਇਕਤਾ ਗਰਾਹਾਂ ਵੱਲੋਂ ਵੀ ਅਸੀਂ ਰਾਏਪੁਰ ਦੇ ਟੋਲ ਪਲਾਜੇ ਦੇ ਰੇਲਵੇ ਟ੍ਰੈਕ ਦੇ ਉੱਪਰ ਬੈਠੇ ਹੋਏ ਆ